ਹਾਂ ਜੀ ਬੱਲੇ ਦੀ ਨਾਮ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾ ਜਸਪਾਲ ਸਿੰਘ ਪਵਾਦ ਜੀ ਬਾਬਾ ਜੀ ਅੱਜ ਜੀਬਾ ਜੀ ਨੂੰ ਮੈਂ ਮੰਡਰੰਡਰ ਜਣ ਆਇਆ ਠੀਕ ਮੰਗਾਂ ਰੱਖੀਆਂ ਸੋ ਲੈ ਇਹ ਜੀ ਮੰਗਾਂ ਰੱਖੀਆਂ ਨੇ ਜਿਵੇਂ ਕਿ ਸਵਾਰੇ ਦਿਹਾੜਿਆਂ ਵਿੱਚ ਸ਼ਰਾਬ ਦੇ ਠੇਕੇ ਹੋ ਗਏ ਮਾਸ ਦੀਆਂ ਦੁਕਾਨਾਂ ਹੋ ਗਈਆਂ ਤਮਾਕੂ ਦੀਆਂ ਦੁਕਾਨਾਂ ਹੋ ਗਈਆਂ ਜਾਂ ਜਿਹੜੇ ਵੀਰ ਟਰੈਕਟਰ ਵਾਲੀਆਂ ਲੈ ਕੇ ਆਉਂਦੇ ਆ ਜਿਹੜੇ ਹੁੱਲੜ ਬਾਜੀ ਕਰਦੇ ਉਹ ਕੀ ਆਏ ਦਿਨ ਐਕਸੀਡੈਂਟ ਹੁੰਦਾ ਜੀ ਆਪਾਂ ਦੇਖਦੇ ਰਹਿੰਦੇ ਰੋਡਾਂ ਤੇ ਉੱਚੀ-ਉੱਚੀ ਸਪੀਕਰ ਲਾ ਕੇ ਇਦਾਂ ਦੇ ਜਿਹੜੇ ਥੋੜੇ ਜਿਹਾ ਗਲਤ ਕੰਮ ਕਰਦੇ ਉਹਨਾਂ ਨੂੰ ਬੇਨਤੀ ਆ ਨੌਜਵਾਨਾਂ ਨੂੰ ਵੀ ਪ੍ਰਸ਼ਾਸਨ ਨੂੰ ਵੀ ਅਸੀਂ ਕਿਹਾ ਵੀ ਉਹਨਾਂ ਨੂੰ ਰੋਕਿਆ ਜਾਵੇ ਤਾਂ ਜੋ ਕੋਈ ਐਜੀ ਘਟਨਾ ਨਾ ਵਾਪਰੇ ਮਰਨੇ ਤਾਂ ਸਾਡੀ ਆ ਸਿੱਖ ਪਰਿਵਾਰਾਂ 'ਚੋਂ ਬੱਚੇ ਨੇ ਇਸ ਕਰਕੇ ਸਾਨੂੰ ਦਰਦ ਆ ਇਸ ਚੀਜ਼ ਦਾ ਦੂਜਾ ਜੀ ਜਿਹੜੇ ਉੱਥੇ ਆਪਣੇ ਜਿਹੜੇ ਮਖੋਟੇ ਮੂੰਹ ਤੇ ਕਾਲੇ ਜੇ ਲਾ ਕੇ ਰੱਖਦੇ ਆ ਨਾ ਉਹਦੇ ਨਾਲ ਬੰਦੇ ਦੀ ਪਛਾਣ ਨਹੀਂ ਹੁੰਦੀ ਸ਼ਰਾਰਤੀਆਂ ਸਰ ਕੋਈ ਸ਼ਰਾਰਤ ਕਰ ਜਵੇ ਕੋਈ ਗਲਤ ਕੰਮ ਕਰ ਜਵੇ ਉਸ ਕਰਕੇ ਉਹਨੂੰ ਖਾਸ ਕਰ ਅਸੀਂ ਬੇਨਤੀ ਕਰਦੇ ਆ ਪ੍ਰਸ਼ਾਸਨ ਨੂੰ ਕਰੀ ਵੀ ਆ ਐਡੀਆਰ ਸਾਨੂੰ ਵੀ ਕਿਹਾ ਸਾਤੋਂ ਆਪ ਮੰਗ ਪੱਤਰ ਲੈ ਗਏ ਨੇ ਉਹ ਵੀ ਇਹ ਪੂਰਨ ਤੌਰ ਤੇ ਬੰਦ ਕੀਤੇ ਜਾਣ ਜੀ ਤਰੀਕ ਕਿਹੜੀ ਆ ਜੀ ਤਰੀਕ ਹੈ ਜੀ ਇਹ ਜੀ 20 21 ਤੇ ਆ 22 22 22 23 24 ਤਰੀਕ ਆ ਜੀ 22 23 24 ਤਰੀਕ ਹੈ ਦਸੰਬਰ ਦਾ ਮਹੀਨਾ 2025 ਸੋ ਨਾਲ ਜਿਹੜੇ ਬੇਨਤੀ ਹੋਰ ਆ ਵੀ ਜਿਹੜੇ ਬੀਬੀਆਂ ਪਹਿਣਾ ਦਾ ਸਮਾਨ ਹੁੰਦਾ ਹੈ ਅਦਾ ਅਦਕ ਅਸੀਂ ਉਹ ਵੀ ਵਿੱਚ ਲਿਖਿਆ ਏ ਉਹ ਜਿਹੜੇ ਦੁਕਾਨਦਾਰ ਵੀਰ ਆ ਐਦਾਂ ਜਿਹੜੀਆਂ ਸਾਡੀਆਂ ਸਤਕਾਰਯੋਗ ਭੈਣਾਂ ਨੇ ਸੰਗਤ ਆਉਣੀ ਆ ਉਹ ਜਿਹੜੇ ਬਾਹਰ ਸਮਾਨ ਜਿਹੜਾ ਜਿਹੜਾ ਕੋਈ ਇਹੋ ਜਿਹਾ ਹੁੰਦਾ ਸਮਾਨ ਅੰਡਰਗਾਰਮੈਂਟ ਜਿਵੇਂ ਹੁੰਦੇ ਆ ਉਹ ਬਾਹਰ ਨਾ ਬਾਹਰ ਰੱਖ ਕੇ ਜਾਣ ਉਹਨਾਂ ਨੂੰ ਇਹ ਨਾ ਵੀ ਲੰਕਾਏ ਹੋਣ ਇਹ ਸਵਾ ਸ਼ੀਦੀ ਸਵਾ ਏ ਇਹ ਚੰਗਾ ਨਹੀਂ ਲੱਗਦਾ ਇਹ ਚੀਜ਼ ਦਾ ਵੀ ਅਸੀਂ ਐਸਡੀ ਸਰ ਨੂੰ ਬੇਨਤੀ ਕੀਤੀ ਆ ਇਹ ਬੰਦ ਹੋਣ ਜੀ ਬਾਈ ਝੂਲੇ ਤੋਂ ਲੈ ਕੇ ਗੱਲ ਕੀਤੀ ਹੈ ਬਾਰ ਬਾਰ ਕਿਉਂ ਕਿਹਾ ਪੈਂਦਾ ਝੂਲੇ ਕਿਉਂ ਲੱਗਦੇ ਜਿਹੜੇ ਹੁਣ ਰੋਪੜ ਵਿਖੇ ਨਾ ਬਹੁਤ ਸ਼ਰਮਨਾਕ ਘਟਨਾ ਹੈ ਜਿਹੜੇ ਰੋਪੜ ਸਭਾ ਦੇ ਵਿਹੜੇ ਤੇ ਝੂਲੇ ਲੱਗੇ ਆ ਪੱਠਾ ਸਾਹਿਬ ਗੁਰਦੁਆਰੇ ਸਭ ਲੱਗੇ ਆ ਉੱਥੋਂ ਵੀਡੀਓ ਅਸੀਂ ਦੇਖੀਆ ਸੋਸ਼ਲ ਮੀਡੀਆ ਤੇ ਉਹ ਝੂਲੇ ਵੀ ਅਸੀਂ ਐਸਡੀਐਮ ਸਾਨੂੰ ਕਿਹਾ ਵੀ ਪੂਰਨ ਤੌਰ ਤੇ ਬੰਦ ਹੋਣ ਇਹਦਾ ਪੂਰਨ ਹਾਲ ਹੋਣਾ ਚਾਹੀਦਾ ਇਹ ਨਹੀਂ ਵੀ ਹਰੇਕ ਸਾਲ ਅਸੀਂ ਮੋਰੰਡਾਂ ਦਈਏ ਵੀ ਆਹ ਬੰਦ ਕਰ ਦਿਓ ਜੀ ਠੇਕੇ ਖੋਲੇ ਆ ਜੀ ਆਹ ਖੁੱਲਾ ਜੀ ਆਹ ਹੁੱਲਣ ਬਾਜੀ ਆ ਜੀ ਇਹ ਹਰੇਕ ਸਾਲ ਸਾਨੂੰ ਨਾ ਕਹਿਣਾ ਪ ਸਾਨੂੰ ਵੀ ਆਪਣਾ ਸਾਰਾ ਕੁਝ ਛੱਡ ਕੇ ਆਉਣਾ ਪੈਂਦਾ ਏਰਤੀ ਸਿੰਘਾ ਸਾਰੇ ਇਹ ਹਾਂਜੀ ਠੇਕੇ ਨੂੰ ਲੈ ਕੇ ਇਹਨਾਂ ਨਾਲ ਠੇਕੇਦਾਰਾਂ ਨਾਲ ਮੀਟਿੰਗ ਨਹੀਂ ਹੋਈ ਥੋੜੀ ਜਿਹੀ ਨਹੀਂ ਠੇਕੇਦਾਰਾਂ ਨਾਲ ਮੀਟਿੰਗ ਨਹੀਂ ਹੋਈ ਪਰ ਇਹ ਰਾਬਤਾ ਬਣਾ ਰਹੇ ਹਾਂ ਉਹਨਾਂ ਨਾਲ ਵੀ ਅਸੀਂ ਸਭ ਤੋਂ ਪਹਿਲਾਂ ਰਾਬਤਾ ਬਣਾਇਆ ਪ੍ਰਸ਼ਾਸਨ ਨਾਲ ਇਹ ਸਾਡਾ ਫਰਜ਼ ਵੀ ਬਣਦਾ ਸੀ ਵੀ ਪ੍ਰਸ਼ਾਸਨ ਆਪਣੇ ਤੌਰ ਤੇ ਕਹੇ ਅਸੀਂ ਨਿੱਜੀ ਤੌਰ ਤੇ ਵੀ ਉਹ ਵੀਰਾਂ ਨੂੰ ਬੇਨਤੀ ਕਰਾਂਗੇ ਵੀ ਤੁਸੀਂ ਪੂਰਨ ਤੌਰ ਤੇ ਸਹੀਦੀ ਦਿਹਾੜੇ ਅੱਜ ਠੇਕੇ ਜਿਹੜੇ ਆ ਉਹ ਬੰਦ ਰੱਖੋ ਜੀ ਕਿਹੜੀ ਆ ਜੀ ਤਰੀਕ ਹੈ ਜੀ ਇਹਦੀ 20 21 ਤੇ ਆ 22 22 23 24 ਤਰੀਕ ਆ ਜੀ 22 23 24 ਤਰੀਕ ਦਸੰਬਰ ਦਾ ਮਹੀਨਾ 2025 ਸੋ ਨਾਲ ਜਿਹੜੇ ਬੇਨਤੀ ਹੋਰ ਆ ਵੀ ਜਿਹੜੇ ਬੀਬੀਆਂ ਭੈਣਾਂ ਦਾ ਸਮਾਨ ਹੁੰਦਾ ਹੈ ਅਦਾ ਅਦਕ ਅਸੀਂ ਉਹ ਵੀ ਵਿੱਚ ਲਿਖਿਆ ਏ ਉਹ ਜਿਹੜੇ ਦੁਕਾਨਦਾਰ ਵੀਰ ਆ ਇਦਾਂ ਜਿਹੜੀਆਂ ਸਾਡੀਆਂ ਸਤਕਾਰਯੋਗ ਭੈਣਾਂ ਨੇ ਸੰਗਤ ਆਉਣੀ ਆ ਉਹ ਜਿਹੜੇ ਬਾਹਰ ਸਮਾਨ ਜਿਹੜਾ ਜਿਹੜਾ ਕੋਈ ਇਹੋ ਜਿਹਾ ਹੁੰਦਾ ਸਮਾਨ ਅੰਡਰਗਾਰਮੈਂਟ ਜਿਵੇਂ ਹੁੰਦੇ ਆ ਉਹ ਬਾਹਰ ਨਾਲ ਤੂੰ ਬਾਹਰ ਰੱਖ ਕੇ ਜਾਣ ਉਹਨਾਂ ਨੂੰ ਇਹ ਨਾ ਵੀ ਲੰਕਾਏ ਹੋਣ ਇਹ ਸਵਾ ਸ਼ੀਦੀ ਸਵਾਏ ਇਹ ਚੰਗਾ ਨਹੀਂ ਲੱਗਦਾ ਇਹ ਚੀਜ਼ ਦਾ ਵੀ ਅਸੀਂ ਐਸਡੀਐਮ ਸਾਹਿਬ ਨੂੰ ਬੇਨਤੀ ਕੀਤੀ ਆ ਵੀ ਉਹ ਬੰਦ ਹੋਣ ਜੀ ਬਾਈ ਝੂਲੇ ਤੋਂ ਲੈ ਕੇ ਗੱਲ ਕਰੀਏ ਇਹ ਵਾਰ-ਵਾਰ ਕਿਉਂ ਕਿਹਾ ਪੈਂਦਾ ਝੂਲੇ ਕਿਉਂ ਲੱਗਦੇ ਨੇ ਜਿਹੜੇ ਹੁਣ ਰੋਪੜ ਵਿਖੇ ਨਾ ਬਹੁਤ ਸ਼ਰਮਨਾਕ ਘਟਨਾ ਹੈ ਜਿਹੜੇ ਰੋਪੜ ਸਵਾ ਦੇ ਦਿਹਾੜੇ ਤੇ ਝੂਲੇ ਲੱਗੇ ਆ ਪੱਠਾ ਸਾਹਿਬ ਗੁਰਦੁਆਰੇ ਸਭ ਲੱਗੇ ਆ ਉੱਥੋਂ ਵੀਡੀਓ ਅਸੀਂ ਦੇਖਿਆ ਸੋਸ਼ਲ ਮੀਡੀਆ ਤੇ ਉਹ ਝੂਲੇ ਵੀ ਅਸੀਂ ਐਸਡੀਐਮ ਸਾਨੂੰ ਕਿਹਾ ਵੀ ਪੂਰਨ ਤੌਰ ਤੇ ਬੰਦ ਹੋਣ ਜੇ ਇਹਦਾ ਪੂਰਨ ਹਲ ਹੋਣਾ ਚਾਹੀਦਾ ਇਹਨ ਵੀ ਹਰੇਕ ਸਾਲ ਅਸੀਂ ਮੋਰੰਡਾਂ ਦਈਏ ਵੀ ਆਹ ਬੰਦ ਕਰ ਦਿਓ ਜੀ ਠੇਕੇ ਖੁੱਲੇ ਆ ਜੀ ਆਹ ਖੁੱਲਾ ਜੀ ਆਹ ਹੁਲਣ ਬਾਜੀ ਆ ਜੀ ਇਹ ਹਰੇਕ ਸਾਲ ਸਾਨੂੰ ਨਾ ਕਹਿਣਾ ਪਵੇ ਉਹ ਅਸੀਂ ਵੀ ਪ੍ਰਚਾਰਕ ਆ ਜੀ ਸਾਨੂੰ ਵੀ ਆਪਣਾ ਸਾਰਾ ਕੁਝ ਛੱਡ ਕੇ ਆਉਣਾ ਪੈਂਦਾ ਏਰਤੀ ਸਿੰਘ ਆ ਸਾਰੇ ਇਹ ਹਾਂਜੀ ਠੇਕੇਦਾਰਾਂ ਨਾਲ ਮੀਟਿੰਗ ਨਹੀਂ ਹੋਈ ਥੋੜੀ ਜੀ ਨਹੀਂ ਠੇਕੇਦਾਰਾਂ ਨਾਲ ਮੀਟਿੰਗ ਨਹੀਂ ਹੋਈ ਪਰ ਅਸੀਂ ਰਾਬਤਾ ਬਣਾ ਰਹੇ ਹਾਂ ਉਹਨਾਂ ਨਾਲ ਵੀ ਅਸੀਂ ਸਭ ਤੋਂ ਪਹਿਲਾਂ ਰਾਬਤਾ ਬਣਾਇਆ ਪ੍ਰਸ਼ਾਸਨ ਨਾਲ ਇਹ ਸਾਡਾ ਫਰਜ਼ ਵੀ ਬਣਦਾ ਸੀ ਵੀ ਪ੍ਰਸ਼ਾਸਨ ਆਪਣੇ ਤੌਰ ਤੇ ਕਹੇ ਅਸੀਂ ਨਿੱਜੀ ਤੌਰ ਤੇ ਵੀ ਉਹ ਵੀਰਾਂ ਨੂੰ ਬੇਨਤੀ ਕਰਾਂਗੇ ਵੀ ਤੁਸੀਂ ਪੂਰਨ ਤੌਰ ਤੇ ਸ਼ੀਧੀ ਦਿਹਾੜੇ ਅੱਜ ਠੇਕੇ ਜਿਹੜੇ ਆ ਉਹ ਬੰਦ ਰੱਖੋ ਜੀ। ਇਹ ਨਾ ਜੀ ਮੇਰਾ ਨਾਮ ਜਤਿੰਦਰ ਸਿੰਘ ਬਿਜਰੀਪੁਰ ਹਾਲਕਾ ਨਿਚਾਰਜ ਸਮਰਾਲਾ ਮੰਦਲ ਵਾਲੋਂ। ਕੀ ਕਹਿਣਾ ਚਾਹੋ ਤੁਸੀਂ? ਮੈਂ ਇਹੀ ਕਹਿਣਾ ਚਾਹੁੰਨਾ ਜੀ ਅੱਜ ਅਸੀਂ ਮੰਗ ਪੱਤਰ ਦਿੱਤਾ ਐਡਮ ਸਾਹਿਬ ਨੂੰ ਜਿਹੜਾ ਵੀ ਆਪਣੇ ਮੀਟ ਦੀਆਂ ਠੇਕੇ ਤੇ ਦੁਕਾਨਾਂ ਨੇ ਉਹ ਬੰਦ ਕਰੀਏ ਜਾਣ ਤੇ ਅਸੀਂ ਇਹਦੇ ਵਿੱਚ ਸੰਬੰਧ ਵਿੱਚ ਹੀ ਆਏ ਹਾਂ ਸਾਰੇ ਇਕੱਠੇ ਹੋ ਗਏ। ਉਹ ਕੀ ਕਹਿਣਾ ਕਿ ਅਸੀਂ ਸੰਗਤ ਨੂੰ ਵੀ ਕਹਿਣਾ ਚਾਹੁੰਦੇ ਹਾਂ ਵੀ ਜਿਹੜੇ ਟਰੈਕਟਰਾਂ ਤੇ ਉੱਚੇ-ਉੱਚੇ ਡੈੱਕ ਲਾ ਕੇ ਆਉਂਦੇ ਨੇ ਕਈ-ਕਈ ਮੂਹਰੇ ਮਗਰਾੜਾ ਤੇ ਬੈਠ ਕੇ ਆਉਂਦੇ ਨੇ ਪਰ ਉਹ ਗਲਤ ਕੰਮ ਆ ਨਾ ਬੈਠਣ ਤੇ ਆਪਣੀ ਆ ਕੇ ਸੇਵਾ ਕਰਨ ਇੱਥੇ ਆਪਣਾ ਜੋ ਸਿੱਧੀ ਦਿਹਾੜੇ ਚੱਲਦੇ ਨੇ ਉਹ ਸੇਵਾ ਜਿੱਦ ਕੇ ਕਰਨਾ ਆਪਣੀ ਆ ਕੇ ਜਿਹੜੇ ਇਹ ਜੀ ਦੁਕਾਨਾਂ ਲਾਉਂਦੇ ਨੇ ਉਹਨਾਂ ਨੂੰ ਵੀ ਕਹਿਣਾ ਚਾਹੁੰਦੇ ਹਾਂ ਉਹਨਾਂ ਨੂੰ ਕਹਿੰਦੇ ਆ ਵੀ ਭਾਈ ਇਹ ਦੁਕਾਨਾਂ ਨਾ ਲੱਗਣ ਸਿੱਧੀ ਦਿਹਾੜਾ 'ਵਾਂ ਅਸੀਂ ਸ਼੍ਰੋਮਣੀ ਕਮੇਟੀ ਨੂੰ ਵੀ ਕਹਿੰਦੇ ਆ ਜਥੇਦਾਰ ਸਾਹਿਬ ਨੂੰ ਵੀ ਕਹਿੰਦੇ ਆ ਜਿਹੜੇ ਕਾਲਤਾ ਸਾਹਿਬ ਦਾ ਜਥੇਦਾਰ ਆ ਵੀ ਇਹ ਤੇ ਨ ਉਹਨਾਂ ਨੂੰ ਸੋਚਣਾ ਚਾਹੀਦਾ ਜਿਹੜਾ ਇਹ ਸੀ ਕੰਮ ਕਰ ਰਿਹਾ ਉਹਨਾਂ ਦਾ ਇਹ ਫਰਜ ਆ ਪਰ ਅਸੀਂ ਮੰਗ ਪੱਤਰ ਦਿੱਤਾ ਐਡੀਐਮ ਸਾਹਿਬ ਨੂੰ ਅਸੀਂ ਹਰੇਕ ਸਾਲ ਦਿੰਨੇ ਆ ਪਰ ਸਾਨੂੰ ਦੇਣਾ ਨਾ ਪਵੇ ਇੱਕ ਜ਼ਥੇਦਾਰ ਨੂੰ ਕਹਿਣਾ ਚਾਹੁੰਦੇ ਆ ਅਸੀਂ